ਦਲਾਵਾਤ ਤੋਂ ਸ਼ੁਰੂ ਹੋਏ ਸੀ ਟੈਟ ਕੋਈ ਕਿਸੇ ਨੂੰ ਐ ਹੌਕੀ ਘੜੀ ਦੁਖ ਦੀ ਘੜੀ ਕੋਈ ਆਪਣੀ ਗੱਲ ਦੱਸਦਾ ਹੈ ਤਾਂ ਉਹ ਜੀ ਨਹੀਂ ਕਹਾਂ ਹੁੰਦਾ ਵੀ ਮੈਂ ਛੇਤੀ ਜਾਣਾ ਸਹੀ ਹੈ ਬਿਲਕੁਲ ਤੇ ਮੈਂ ਮਾਫੀ ਮੰਗਦਾ ਸਾਰਿਆਂ ਤੋਂ ਸਾਡੇ ਜਿਆਨੀ ਸਾਹਿਬ ਸਾਡੇ ਜ਼ਿਲ੍ਹਾ ਦਾ ਪ੍ਰਧਾਨ ਸਾਡੇ ਯਾਖੜ ਸਾਹਿਬ ਜਿਹੜੇ ਅੱਜ ਇਕੱਠੇ ਹੀ ਸਿਆਸਤ ਸ਼ੁਰੂ ਕੀਤੀ ਸੀ ਅੱਜ ਸਾਡੇ ਖਾਸ ਤੌਰ ਤੇ ਸਟੇਟ ਦੇ ਆ ਇੱਕਦਮ ਸਾਡੇ ਮੈਂਬਰ ਸਾਹਿਬ ਤੇ ਖਾਸ ਤੌਰ ਤੇ ਮੇਰੀ ਭੈਣ ਜੀਨਾ ਨੂੰ ਇੱਥੋਂ ਭਾਜੀਪੀ ਦੀ ਇਲੈਕਸ਼ਨ ਲੜਨ ਦਾ ਮੌਕਾ ਮਿਲਿਆ ਬੜੀ ਚੰਗੀ ਗੱਲ ਸਾਡੇ ਆਰਡੀ ਜੀ ਦੇ ਵੀ ਪਾਣੇ ਸਾਥੀਆਂ ਚੋਨੇ ਤੇ ਤੁਸੀਂ ਸਾਰੇ ਪਹਿਲੀ ਗੱਲ ਤਾਂ ਅੱਜ ਵੈਸੇ ਤਾਂ ਇਸ ਚੰਗਾ ਨਹੀਂ ਲੱਗਦਾ ਵੀ ਇਸ ਘੜੀ ਇਸ ਮੌਕੇ ਤੁਹਾਡੇ ਚ ਆਏ ਹੋਰੇ ਇੱਕ ਗੱਲ ਮੈਂ ਹੋਰ ਦੱਸਣੀ ਚਾਹੁੰਦਾ ਮੈਂ ਅਸੀਂ ਬੀਜੇਪੀ ਆ ਜਿਹੜੀ ਉਹ ਤਾਂ ਅਲੱਗ ਤੁਹਾਨੂੰ ਫਾਰਮ ਵੀ ਆਉਣਗੇ ਪਰਦਾਨ ਜੀ ਜੋ ਜੋ ਕੁਝ ਚਾਹੀਦਾ ਹੋ ਘਰਾਂ ਚ ਉਹ ਕੋਈ ਸਮਾਨ ਦੀ ਕਮੀ ਨਹੀਂਗੀ ਜਿਹੜਾ ਟੈਂਪਰੇਰੀ ਕਿਸੇ ਨੂੰ ਤਰਪਾਲਾਂ ਚਾਹੀਦੀਆਂ ਕਿਸੇ ਨੂੰ ਘਰ ਦੇ ਭਾਂਡੇ ਚਾਹੀਦੇ ਆ ਬਰਤਨ ਚਾਹੀਦੇ ਆ ਹੋਰ ਘਰ ਦੀਆਂ ਚੀਜ਼ਾਂ ਚਾਹੀਦੀਆਂ ਉਹ ਚ ਕੋਈ ਕਮੀ ਨਹੀਂ ਕੁਝ ਦਿਨ ਤੁਹਾਡੇ ਕੋਲ ਪਰਦਾਨ ਜੀ ਕੱਲ ਹੀ ਤੁਹਾਡੇ ਪਰਦਾਨ ਜੀ ਨੂੰ ਸਾਰਿਆਂ ਨੂੰ ਫਾਰਮ ਪਹੁੰਚ ਜਾਣਗੇ ਉਹ ਭਰ ਕੇ ਤੁਸੀਂ ਦੇ ਦਿਓ ਉਹ ਇੱਕ ਅਲੱਗ ਗੱਲ ਆ ਪਾਰਟੀਆਂ ਨੇ ਆਪਣੇ ਆਪਣੇ ਕੰਮ ਕਰਨਾ ਸਾਰੀਆਂ ਲੱਗੀਆਂ ਮੈਂ ਆਪਾਂ ਕਿਸੇ ਨੂੰ ਨੁਕਤਾਚੀਨੀ ਨਹੀਂ ਕਰਦું ਇਸ ਮੌਕੇ ਜਿਹੜਾ ਵੀ ਕੋਈ ਕਰ ਰਿਹਾ ਉਹ ਚੰਗੀ ਗੱਲ ਹੈ ਸਾਨੂੰ ਤਕਰੀਬਨ 40 ਤੋਂ 50 ਜਿਹੜੇ ਮਨਿਸਟਰ ਨੇ ਸੈਂਟਰ ਦੇ ਚਾਹੇ ਕੋਈ ਕਰਨਾਟਕਾ ਤੋਂ ਆ ਚਾਹੇ ਕੋਈ ਯੂਪੀ ਤੋਂ ਆ ਚਾਹੇ ਕੋਈ ਮਧਿਆ ਪ੍ਰਦੇਸ਼ ਤੋਂ ਉਹ ਸਾਰੇ ਮੰਤਰੀ ਮੋਦੀ ਜੀ ਨੇ ਪੰਜਾਬ ਚ ਭੇਜੇ ਹੋਏ ਕੋਈ ਡਿਫੈਂਸ ਮਿਨਿਸਟਰ ਆ ਉਹ ਸ਼੍ਰੀ ਅਮਰਸਰ ਸਾਹਿਬ ਫਿਰ ਰਿਹਾ ਕੋਈ ਪਾਰਲੀਮੈਂਟ ਅਫੇਅਰ ਦਾ ਮਿਨਿਸਟਰ ਆ ਉਹ ਰੋਪੜ ਚ ਫਿਰ ਰਿਹਾ ਇਸੇ ਕੀ ਟੀਕੇ ਨਾਲ ਸਾਰੇ ਮੰਤਰੀ ਨੇ ਜਿਹੜੇ ਸੈਂਟਰ ਦੇ ਉਹ ਹਰ ਵਿਧਾਨ ਸਭਾ ਹਲਕੇ ਜਾ ਰਹੇ ਮੇਰੀ ਡਿਊਟੀ ਮੈਂ ਤਾਂ ਚਲੋ ਪੰਜਾਬ ਦਾ ਪਰ ਮੇਰੀ ਡਿਊਟੀ ਜਿਹੜੀ ਪ੍ਰਧਾਨ ਮੰਤਰੀ ਜਿਨੇ ਲਾਈ ਉਹ ਜਰਨਾਲਾਬਾਦ ਫਾਜ਼ਿਲਕਾ ਬੱਲੂਆਣੇ ਅਬੋਰ ਇੱਥੇ ਮੇਰੀ ਡਿਊਟੀ ਲੱਗੀ ਆ ਵੀ ਤੁਸੀਂ ਇੱਥੇ ਜਾ ਕੇ ਦੇਖਣਾ ਵੀ ਕੀ ਕੀ ਸਕੀਮਾਂ ਸੈਂਟਰ ਦੀਆਂ ਚੋਂ ਮਦਦ ਹੋ ਸਕਦੀ ਹੈ ਕੀ ਸੈਂਟਰ ਤੋਂ ਮਦਦ ਹੋ ਸਕਦਾ ਹੁਣ ਉਹਦੇ ਵਿੱਚ ਸਭ ਤੋਂ ਮੈਂ ਵੱਡੀ ਗੱਲ ਤੋਂ ਸ਼ੁਰੂ ਕਰਦਾ ਵੀ ਜਿਹੜੀ ਸਮੱਸਿਆ ਸੇਮ ਦੀ ਆ ਜਿਹੜੀ ਵੱਡੀ ਸਮੱਸਿਆ ਏ ਜਿਹੜੀ ਲੌਂਗ ਟਰਮ ਆ ਉਹਦੇ ਨਾਲ ਹੀ ਅਗਲੇ ਜਿਹੜਾ ਨੁਕਸਾਨ ਹੋ ਗਿਆ ਆਪਣੇ ਬਾਗ 15 15 ਸਾਲ ਦੇ 7 7 ਸਾਲ ਦੇ 20 20 ਸਾਲ ਦੇ ਉਹ ਉਜੜ ਗਏ ਫਸਲਾਂ ਨਹੀਂ ਹੋ ਰੀਆਂ ਅੱਗੇ ਉਹਦੇ ਲਈ ਇੱਕ ਸਕੀਮ ਨਵਾੜ ਦੀ ਸੀ ਜਿਹਦੇ ਵਿੱਚ ਸੰਦੀਪ ਜੀ ਨੇ ਵੰਦਣਾ ਇਹਨਾਂ ਸਾਰਿਆਂ ਕੋਸ਼ਿਸ਼ ਕੀਤੀ ਸੀ ਵੀ ਅਸੀਂ ਪਿੰਡ ਲੈ ਕੇ ਆਏ ਪਰ ਪੰਜਾਬ ਸਰਕਾਰ ਨੇ ਉਹ ਸਿਰਫ ਜਲਾਲਾਬਾਦ ਦੇ ਕੁਝ ਪਿੰਡਾਂ ਤੋਂ ਬਾਅਦ ਉਹ ਕਿਸੇ ਨੂੰ ਨਹੀਂ ਦਿੱਤੀ ਹਜੇ ਉਹ ਕੇਂਦਰ ਦੀ ਸੀ ਪਰ ਹੁਣ ਅੱਗੇ ਅਸੀਂ ਆ ਸਾਰੇ ਪਿੰਡ ਮੈਂ ਦੇਖ ਲਈ ਪਤਾ ਲੈ ਲੈ ਵੀ ਕਿਹੜੇ ਕਿਹੜੇ ਪਿੰਡ ਨੇ ਉਹ ਸਾਰਿਆਂ ਦੇ ਲਈ ਲੌਂਗ ਟਰਮ ਜਿਹੜੀ ਸਕੀਮ ਆ ਉਹ ਨਿਵਾੜ ਤੋਂ ਬਣੇ ਚਾਹ ਐਗਰੀਕਲਚਰ ਮਿਨਿਸਟਰੀ ਤੋਂ ਬਣੇ ਰੂਰਲ ਡਿਵੈਲਪਮੈਂਟ ਤੋਂ ਚਾਹੇ ਜਲ ਸ਼ਕਤੀ ਤੋਂ ਬਣ ਉਹਦਾ ਹੱਲ ਸੈਂਟੀਫਿਕ ਤੌਰ ਤੇ ਚਾਹੇ ਉਹ ਸੇਮ ਨਾਲ ਆ ਇੱਕ ਚੀਜ਼ ਕਿਸ ਤਰੀਕੇ ਨਾਲ ਪਾਈ ਪੋਣੇ ਜਾਂ ਅੱਜ ਕੱਲ ਬੜਾ ਕੁਝ ਹੋ ਗਿਆ ਜਿਹਦੇ ਨਾਲ ਅੱਜ ਉਦਨਿਕ ਸਾਇੰਸ ਦੇ ਨਾਲ ਅੱਜ ਬੜਾ ਕੁਝ ਕੀਤਾ ਜਾ ਸਕਦਾ ਜਿਹੜਾ ਕਿ ਅਸੀਂ ਆਉਣ ਵਾਲੇ ਮਹੀਨੇ ਚੋ ਸੈਂਟਰ ਤੋਂ ਟੀਮਾਂ ਭੇਜ ਕੇ ਉਰੇ ਉਹ ਪ੍ਰੋਜੈਕਟ ਬਣਾਇਆ ਜਾਊਗਾ ਜਿਵੇਂ ਪਹਿਲਾਂ ਲੰਬੀ ਚ ਉਧਰਲੇ ਪਾਸੇ ਬਾਦਲ ਸਾਹਿਬ ਨੇ ਆਪਣਾ ਜਿਵੇਂ ਦੱਸਿਆ ਸ੍ਰੀ ਜੀ ਨੇ ਕੀਤਾ ਸੀ ਉਹਦੇ ਲਈ ਜਿੰਨਾ ਵੀ ਪੈਸਾ ਲੱਗੇਗਾ ਉਹ ਕੇਂਦਰ ਸਰਕਾਰ ਲਾਊਗੀ ਇੱਕ ਤਾਂ ਇਹ ਗੱਲ ਹੋ ਗਈ ਲੌਂਗ ਟਰਮ ਜਿਹੜਾ ਵੀ ਪਾਣੀ ਜਦੋਂ ਥੱਲੇੋਂ ਉੱਤੇ ਆ ਗਿਆ ਹੁਣ ਕੀ ਕਰੀਏ ਇਹਨੂੰ ਤਾਂ ਕਿੱਥੇ ਤਾਂ ਕੱਢਣਾ ਪਏਗਾ ਜਿਹੜੀ ਕੀ ਇਹ ਗੱਲ ਕੀਤੀ ਜਿਹੜੀ ਅਨੀਸ ਸਾਹਿਬ ਹੁਣ ਦੂਜੀ ਗੱਲ ਇਹ ਆ ਵੀ ਹੁਣ ਇੱਕਦਮ ਜਿਹੜੀਆਂ ਅੱਜ ਜ਼ਰੂਰਤਾਂ ਨੇ ਜਿਹੜੇ ਅੱਜ ਹਾਲਾਤ ਹੋਏ ਪਏ ਆ ਸਾਡੇ ਵੀ ਕਿਸ ਤਰੀਕੇ ਨਾਲ ਗਰੀਬ ਆਦਮੀ ਨੇ ਰੋਟੀ ਖਾਣੀ ਹੈ ਕਿਸ ਤਰੀਕੇ ਨਾਲ ਆਪਣੇ ਜਿਹੜੇ ਮਕਾਨ ਟੁੱਟ ਗਏ ਉਹਨਾਂ ਦਾ ਕੀ ਕਰਨਾ ਹੈ ਦੂਜੀਆਂ ਫਸਲਾਂ ਤਬਾਹ ਹੋ ਗਈਆਂ ਬਾਗ ਤਬਾਹ ਗਏ ਉਹਨਾਂ ਦਾ ਕੀ ਜਿੱਥੇ ਤੱਕ ਪੰਜਾਬ ਸਰਕਾਰ ਦੀ ਗੱਲ ਆ ਉਹਨਾਂ ਨੇ ਟੋਟਲ ਪੈਸਾ ਮੰਗਿਆ ਫਸਲ ਲਈ 1800 58 ਕਰੋੜ ਕਿੰਨਾ ਮੰਗਿਓ 1800 1800 58 ਕਰੋੜ ਰੁਪਈਆ ਉਹਨਾਂ ਨੇ ਫਸਲ ਲਈ ਮੰਗਿਆ ਜਿਹੜਾ ਕਿ ਜਦੋਂ ਪ੍ਰਾਈਮ ਮਿਨਿਸਟਰ ਆਏ ਸੀ ਅਸੀਂ ਬੈਠੇ ਸੀ ਉੱਥੇ ਚੀਫ ਸਕੱਟਰੀ ਨੇ ਦੱਸਿਆ ਉਹਦੇ ਵਿੱਚ ਝੋਨਾ ਸੀ ਉਹਦੇ ਵਿੱਚ ਕਾਟਨ ਸੀ ਉਹਦੇ ਵਿੱਚ ਮੱਕੀ ਸੀ ਉਹਦੇ ਵਿੱਚ ਗੰਨਾ ਸੀ ਪਰ ਉਹਦੇ ਵਿੱਚ ਬਾਗ ਨਹੀਂ ਸੀ ਨਾ ਉਹਦੇ ਵਿੱਚ ਕਿਸੇ ਗਰੀਬ ਲਈ ਜਿਹੜਾ ਦਿਹਾੜੀ ਕਰਦਾ ਕੰਮ ਕਰਦਾ ਖੇਤ ਮਜ਼ਦੂਰ ਆ ਉਹਦੇ ਲਈ ਕੋਈ ਵੀ ਉਹਨਾਂ ਨੇ ਪੈਸਾ ਨਹੀਂ ਮੰਗਿਆ ਉਹਦੇ ਵਿੱਚ ਜਿਹੜਾ ਮੰਗਿਆ ਉਹਨਾਂ ਨੇ 1858 1600 ਕਰੋੜ ਉਸੇ ਵੇਲੇ ਦਿੱਤਾ ਪ੍ਰਧਾਨ ਮੰਤਰੀ ਜੀ ਨੇ 1600 ਕਰੋੜ ਉਹਨਾਂ ਨੇ 71000 ਉਦੋਂ ਪ੍ਰਧਾਨ ਮੰਤਰੀ ਜੀ ਨੂੰ ਕਿਹਾ ਵੀ 71 71000 ਰੁਪਈਆ ਮਗਰ ਅਸੀਂ ਏਕੜ ਦੇ ਦੇਣਾ ਚਾਹੁੰਦੇ ਹਾਂ ਉਹਨਾਂ ਨੇ 1858 ਆ ਗਿਆ 1600 ਦਿੱਤਾ ਉੱਤੇ ਜਿੰਨੀ ਉਹਨਾਂ ਨੇ ਜ਼ਮੀਨ ਦਿੱਤੀ 12000 ਕਰੋੜ ਰੁਪਇਆ ਜਿਹਦਾ ਰੌਲਾ ਪੈ ਰਿਹਾ ਉਹ ਪਹਿਲਾਂ ਪਿਆਸੀ ਉਹ ਖਾ ਗਏ ਕੀ ਕਰਗੇ ਚਲੋ ਉਹ ਤਾਂ ਹੁਣ ਸਭ ਨੂੰ ਕਲੀਅਰ ਹੋ ਗਿਆ ਮੰਨ ਕੇ ਵੀ 12000 ਕਰੋੜ ਰੁਪਇਆ ਸੀ ਭਾਈ ਸੀਗਾ ਤੇ ਖਾ ਗਏ ਹੁਣ 1600 ਦੇ ਤਾਂ ਉਹ ਤੋਂ ਬਾਅਦ ਤੁਸੀਂ ਸੀਐਮ ਦੀ ਵੀ ਗੱਲ ਸੁਣੀ ਹੋਣੀ ਹੈ ਸੀਐਮ ਨੇ ਕਿਹਾ ਵੀ 30 ਦਿਨਾਂ ਅਸੀਂ ਗਲਬਰੀ ਕਰਕੇ ਜਿੰਨੀ ਫਸਲ ਦਾ ਨੁਕਸਾਨ ਹੋਇਆ ਜਿੰਨੇ ਘਰ ਟੁੱਟੇ ਆ ਦੁੱਤੀਜੀ ਗੱਲ ਕਿੰਨੀਆਂ ਡੈਥਸ ਹੋਈਆਂ ਕਿੰਨਾ ਮਾਲ ਡੰਗਰ ਦਾ ਨੁਕਸਾਨ ਹੋਇਆ ਉਹ ਅਸੀਂ 30 ਦਿਨ ਦੇ ਅੰਦਰ ਅੰਦਰ ਅਸੈਸਮੈਂਟ ਕਰਾਂਗੇ ਸੈਂਟਰ ਦੀਆਂ ਟੀਮਾਂ ਵੀ ਆ ਗਈਆਂ ਅਸੀਂ ਵੀ ਫਿਰ ਰਹੇ ਉਹ ਜਦੋਂ ਵੀ ਤੁਹਾਡੇ ਪਿੰਡ ਦਾ ਜਿਵੇਂ ਤੁਸੀਂ ਕਿਹਾ ਹਜ਼ਾਰ ਕਿਲੇ ਹਜ਼ਾਰ ਕਿਲੇ ਦਾ ਜਦੋਂ ਪਟਵਾਰੀ ਤਹਿਸੀਲਦਾਰ ਐਸਡੀਐਮ ਡੀਸੀ ਚੀਫ ਸਕੱਟਰੀ ਤੱਕ ਭੇਜ ਦੇਗਾ ਰੈਵਨਿਊ ਵਿਭਾਗੇ ਤੱਕ ਉਦੋਂ ਬਾਅਦ ਉਹ ਦਿੱਲੀ ਪਹੁੰਚ ਜੇ ਉਹਦਾ ਜਿੰਨਾ ਵੀ ਪੈਸਾ ਹੈ ਉਦੋਂ ਸੈਂਟਰਲ ਗਵਰਨਮੈਂਟ ਹੈ ਜਿਹੜੀ ਲੋਕਾਂ ਦੀ ਇਹ ਡਿਮਾਂਡ ਬਹੁਤ ਤਾਂ ਵੀ ਸਾਡੇ ਸਿੱਧੇ ਖਾਤਿਆਂ 'ਚ ਪਾਈ ਜਾਵੇ ਜਿੰਨੇ 12000 ਕਰੋੜ ਰੁਪਏ ਖਾਧਾ ਉਹਨਾਂ ਨੇ ਕੀ ਪਤਾ ਉਹ ਵੀ ਖਾ ਜਾਣ ਪਿਛਲੀ 23 ਦਾ ਵੀ ਖਾ ਗਏ ਜਿਹਨੂੰ ਮਿਲਿਆ ਠੀਕ ਆ ਪਰ ਹੁਣ ਉਹਨਾਂ ਨੇ ਕੀ ਕਿਹਾ ਲੈ ਤਾਂ 1600 ਕਰੋੜ ਰੁਪਏ ਲਿਆ ਓਦੋਂ ਬਾਅਦ ਵੀ ਹੁਣ ਮੰਗਣਗੇ ਉਹਨਾਂ ਨੇ ਕੀ ਕਿਹਾ ਕਿੰਨਾ ਦੇਣਾ ਹੈ ਅਸੀਂ 20 ਲੇ ਮਗਰ 20000 ਤੱਕ ਕੀ ਮੇਰੀ ਗੱਲ ਬੜੇ ਧਿਆਨ ਨਾਲ ਸੁਣਿਓ ਮੈਂ ਤੇ ਸਦੀਪ ਜੀ ਸਾਰੇ ਅਸੀਂ ਉਹਨਾਂ ਨੇ ਕਿਹਾ 20000 ਤੱਕ 20000 ਤੁਸੀਂ ਚੀਮਾ ਸਾਹਿਬ ਦੀ ਦੁਆਰਾ ਭਗਵੰਤ ਮਾਨ ਨੇ ਹਸਪਤਾਲ ਨੂੰ ਕਿਹਾ 20000 ਪਰ ਜਿਹਨੇ ਫਾਈਨਾਂਸ ਮਿਨਿਸਟਰ ਨੇ ਉਦੋਂ ਹੀ ਪ੍ਰੈਸ ਕਾਨਫਰੰਸ ਕੀਤੀ ਉਹਨੇ 20000 ਤੱਕ ਕਿਹਾ ਉਹਨਾਂ ਨੇ ਕਿੰਨਾ ਦੇਣਾ ਹੈ 5000 ਉਹਨਾਂ ਨੇ ਦੇਣਾ 10000 ਕਿਸੇ ਦੀ 25% ਖਰਾਬਾ ਇਸ ਦਾ 75% ਖਰਾਬਾ ਉਦੋਂ ਮਤ ਉਹਨਾਂ ਨੇ ਵਧਾਉਣਾ ਨਹੀਂ ਇਸ ਕਰਕੇ 20000 ਰੁਪਏ ਉਹਨਾਂ ਨੇ ਕਿਸੇ ਨੂੰ ਨਹੀਂ ਦੇਣਾ ਉਹਨਾਂ ਨੇ 5 ਤੇ 10 12 ਇਹ ਰੇਸ਼ਿਓ ਰੱਖਣੀ ਆ ਜੇ ਕਿਸੇ 2 ਕੀਲੇ ਉਹਨੂੰ 20000 ਮਿਲ ਜੂਗਾ 25 ਮਿਲ ਜੂਗਾ ਇਸੇ ਤਰੀਕੇ ਨਾਲ ਜੇ ਕਿਸੇ ਕੋਲ 5 10 ਨੇ ਉਹਨੂੰ 50000 ਰੁਪਏ 600 ਰੁਪਏ ਚੈੱਕ ਆਏ ਜੀ ਪਹਿਲਾਂ ਪਈ ਆ ਬਿਲਕੁਲ ਆਏ ਨਹੀਂ ਚਲੋ ਉਹ ਮੈਂ ਉਹ ਮੈਂ ਮੰਨ ਲੈਂਦਾ ਗਲਤੀਆਂ ਹੋ ਜਾਂਦੀਆਂ ਬਸ ਇੱਕ ਕੋਈ ਅਫਸਰ ਕਰ ਦਿੰਦੇ ਹੁਣ ਉਹਦੇ ਵਿੱਚ ਬਾਗਵਾਨੀ ਦਾ ਪੈਸਾ ਪਾਉਣਾ ਠੀਕ ਕਰਨਾ ਉਹ ਸਾਡਾ ਕੰਮ ਆ ਇੱਕ ਅਸੀਂ ਇਹ ਗੱਲ ਕਰਮ ਭਾਈ ਬਾਗ ਦਾ ਪੈਸਾ ਭੇਜ ਦੱਸੋ ਭੇਜੋ ਅਸੀਂ ਨਾ ਹੁਣ ਜਿੰਨਾ ਪਟਵਾਰੀ ਸਭ ਜਿੰਨਾ ਜੀ ਜਿੰਨਿਆਂ ਦਾ ਵੀ ਘਰ ਟੁੱਟੇ ਆ ਉਹਨਾਂ ਦੇ ਰਿਕਾਰਡ ਕਰਾਓ ਉੱਚ ਦਰਜ ਕਰਵਾਓ ਕਿਉਂਕਿ ਉਹ ਵੀ ਸੈਂਟਰ ਦੀਆਂ ਸਕੀਮਾਂ ਚੋਂ ਪੈਸਾ ਪ੍ਰਧਾਨ ਮੰਤਰੀ ਜੀ ਨਾਲ ਕਿਹਾ ਹੈ ਵੀ ਸਾਰੇ ਸਕੀਮਾਂ ਚ ਅਸੀਂ ਪੈਸਾ ਪਾਵਾਂਗੇ ਹੁਣ ਜਿੰਨੇ ਦੇ ਵੀ ਘਰ ਟੁੱਟੇ ਆ ਉਹਦੇ ਵਿੱਚ ਪੈਸਾ ਆਊ ਉਹ ਤੋਂ ਬਾਅਦ ਮਨਰੇਗਾ ਦੇ ਦਿਨ ਵਧਾਏ ਜਾਣਗੇ ਹੋਰ ਹੋੱਚ ਪੈਸਾ ਆਊ ਉਸੇ ਤਰੀਕੇ ਨਾਲ ਜਿਹੜੇ ਕਿਸਾਨਾਂ ਦੀ ਤੁਸੀਂ ਗੱਲ ਕੀਤੀ ਐ ਨੇ ਵੀ ਉਹ ਅਸੀਂ ਕਿਹਾ ਵੀ ਉੱਚ ਹੀ ਇਹ ਕਹੀ ਗਈ ਐ ਗੱਲ ਜਿਹੜੀ ਸਿਰੇ ਚੜਦੀ ਉਹ ਵੀ ਉਹਦੇ ਵਿੱਚ ਹੀ ਇਕੱਠੇ ਤੁਸੀਂ ਪੈਸੇ ਆ ਜਿਹੜੇ ਹੋਰ ਸਾਥ ਦੋਲ ਸਾਥ ਦੇ ਪਾ ਦੋ ਇਹਦਾ ਇਹਦਾ ਵੀ ਫਾਇਦਾ ਹੋ ਜਾਏ ਇਕੱਠੀਆਂ ਕਿਸ਼ਤਾਂ ਜਿਹੜੀਆਂ ਪਾ ਦੋ ਜਿਹੜੇ ਖਾਤੇ ਨੇ ਉਹਨਾਂ ਨੂੰ ਲੀਕ ਕਰਨਾ ਵੀ ਕੰਮ ਆ ਕੈਂਪ ਲੱਗਣਗੇ ਉਹ ਤੋਂ ਬਾਅਦ ਜਿੰਨੇ ਪੈਸੇ ਏ ਮੰਗੇ ਜਾਣਗੇ ਉਹ ਵੀ ਸੈਂਟਰ ਸਰਕਾਰ ਦਊਗੀ ਕਿਉਂਕਿ ਇਸ ਵੇਲੇ ਯਾਰ ਇੱਕ ਗੱਲ ਸੁਣੋ ਆ ਤੁਹਾਡੇ ਦਾ ਕਿੰਨਾ ਹਰਿਆਣਾ ਪੈਂਦਾ ਜੀ ਉਰੇਓ ਕਿੰਨੇ ਕਿਲੋਮੀਟਰ ਹੋਊਗਾ ਕਿਸੇ ਪਾਸੇ 30 ਵੀ ਨਹੀਂ ਹੋਣਾ ਹੈ ਕਹਿੰਦਾ ਕਿਸਾਨ ਐਜੂਕੇਸ਼ਨ ਹੋਇਆ ਹੋਇਆ ਨਾ ਤੇ ਉਹਦੇ ਵਿੱਚ ਕਿਸਾਨ ਪੰਜਾਬ ਦੇ ਵੀ ਸੀ ਤੇ ਨਾਲ ਕੌਣ ਸੀ ਹਰਿਆਣੇ ਦੀ ਵੀ ਸੀ ਉਹ ਚਲੋ ਐਮਐਸਪੀ ਦੀ ਲੜਾਈ ਸੀ ਉਹ ਐਮਐਸਪੀ ਦਾ ਪਰ ਉਹ ਕਿੰਨੇ ਸਿਆਣੇ ਆ Rajasthan ਦੇ ਕਿਸਾਨ ਤੇ ਹਰਿਆਣੇ ਦੇ ਕਿਸਾਨ ਉਹ ਲੜਾਈ ਵੀ ਲੜਦੇ ਆ ਤੇ ਜਦੋਂ ਵੋਟਾਂ ਦੀ ਗੱਲ ਆਉਂਦੀ ਹੈ ਕਿਹਨੂੰ ਪਾਉਂਦੇ ਆ ਉਹ ਬੀਜੇਪੀ ਦੀ ਸਰਕਾਰ ਤਿੰਨ ਵਾਰ ਹਰਿਆਣੇ ਚ Rajasthan UP ਚ Madhya Pradesh Gujarat ਚ Odisha ਚ Goa ਚ Maharashtra ਚ ਉਹ ਸਾਰੇ ਸਵਾਦ ਨਿਆਰੇ ਲੈਂਦੇ ਆ ਮੋਦੀ ਜੀ ਧੋ ਪੈਸਿਆਂ ਦੇ ਕਿਉਂਕਿ ਐਡੇ ਵੱਡੇ ਭੰਡਾਰ ਆ ਤੇ ਰਹਿ ਜੰਨੇ ਕੌਣ ਅੱਜ ਆਪਾਂ 29 ਤੱਕ ਫੇਰ ਮੋਦੀ ਜੀ ਨੇ ਜੇ ਡਬਲ ਇੰਜ ਦਾ ਅੱਜ ਜੇ ਸਰਕਾਰ ਬਣੀ ਹੁੰਦੀ ਆ ਨਾ ਭੰਡ ਦੀ ਸਰਕਾਰ ਹੁੰਦੀ ਅੱਜ ਸਾਨੂੰ ਆ ਦਿਨ ਦੇਖਣੇ ਪੈਂਦੇ ਨਹੀਂ ਅੱਜ ਇਹ ਜਿਹੜਾ ਭੈਣ ਮੇਰੀ ਕਹਿ ਰਹੀ ਆ ਯੂਰੇ ਅਫਸਰ ਨਾ ਆ ਜਾਂਦੇ ਨਾ ਇਹਨਾਂ ਨੂੰ ਲਾਈਨ ਤੇ ਤਿਰੰਗੂਰੇ ਖੜੇ ਹੁੰਦੇ ਇਹਨਾਂ ਦੀ ਮਜਾਲ ਕੀ ਸੀ ਅਸੀਂ ਵੀ ਲੋਕ ਪੁਰਾਣੇ ਆ ਆ ਜਾਖੜ ਸਾਹਿਬ ਦਾ ਪਰਿਵਾਰ ਬੈਠਾ ਏ ਮੈਂ ਸਰਦਾਰ ਬੀਨ ਸਿੰਘ ਦਾ ਪੋਤਾ ਖੜਾ ਸਾਨੂੰ ਪਤਾ ਇਹਨਾਂ ਨੂੰ ਕਿਵੇਂ ਤੀਰ ਵਰਗੇ ਸਿੱਧੇ ਕਰਨਾ ਕੰਮ ਕਰਨਾ ਹੈ ਇਸ ਕਰਕੇ ਐਸੇ ਕਰਕੇ ਅਸੀਂ ਲੋਕ ਬੀਜੇਪੀ ਚ ਗਏ ਆ ਉੱਥੇ ਵੀ ਐਮਪੀ ਬਣਦੇ ਸੀ ਐਮਐਲਏ ਤਾਂ ਹੁਣ ਵੀ ਕਾਂਗਰਸ ਚ ਬਣੇ ਹੋਏ ਸੀ ਵੀ ਪਰ ਲੋਕਾਂ ਦਾ ਕੀ ਕਰੀਏ ਲੋਕਾਂ ਨੂੰ ਕਿਵੇਂ ਪੰਜਾਬ ਦੇ ਨੂੰ ਫਾਇਦਾ ਕਰੀਏ ਹੁਣ ਮੈਂ ਕਈ ਵਾਰ ਮਜ਼ਾਕ ਚ ਕਹਿੰਦਾ ਮੈਂ ਇਲੈਕਸ਼ਨ ਹਾਰ ਗਿਆ ਜਿਵੇਂ ਕਾਂਗਰਸ ਚ ਜਿੱਤਦਾ ਵੀ ਤਾਂ ਕੀ ਬਣਦਾ ਐਮਪੀ ਹੁਣ ਮੈਂ ਇਲੈਕਸ਼ਨ ਹਾਰ ਗਿਆ ਹਾਰ ਕੇ ਵੀ ਕੀ ਬਣੇ ਹੋਏ ਆਂ ਮંત્રી ਫਿਰ ਤੁਹਾਨੂੰ ਵੀ ਮੈਂ ਇਹੀ ਬਾਰ ਬਾਰ ਕਹਿੰਦਾ ਭਾਈ ਬੀਜੇਪੀ ਦੇ ਨਾਲ ਆਪਾਂ ਜੇ ਜਾਵਾਂਗੇ ਬੀਜੇਪੀ ਨਾਲ ਜਾਵਾਂਗੇ ਉੱਥੇ ਫਾਇਦਾ ਹੀ ਫਾਇਦਾ ਘਾਟੇ ਵਾਲਾ ਸੌਦਾ ਕੋਈ ਹੈ ਨਹੀਂ ਇਹਨਾਂ ਦਾ ਕੀ ਕਰੋਗੇ ਇਹਨਾਂ ਦਾ ਕੀ ਕਰੋਗੇ ਇਤਨਾ ਮੁਸੀਬਤ ਪੈ ਗਈ ਹਸਪਤਾਲ ਦਾਖਲ ਹੋ ਜਾਣਗੇ ਰੱਬ ਨਾ ਕਰੇ ਕਿਸੇ ਮੈਂ ਜਲਾਲਾਬਾਦ ਵਾਲਿਆਂ ਨੂੰ ਗੱਲ ਕਹਿ ਕੇ ਆਇਆ ਸੰਦੀਪ ਜੀ ਕਹਿੰਦੇ ਕਹਿਣੀ ਨਹੀਂ ਜੇ ਅੱਲਾਹ ਵਾਦਲੇ ਨੂੰ ਕਹਿ ਕੇ ਆਇਆ ਮੈਂ ਸੀਐਮ ਸਾਹਿਬ ਲਈ ਐਟਨ ਗਿਆ ਤੁਸੀਂ ਸਾਨੂੰ ਪਤਾ ਲੱਗ ਗਿਆ ਉਹ ਮੈਂ ਕਰ ਉਧਰੋਂ ਭੇਜਿਆ ਕਰੋ ਕਾਨੂੰ ਮਾੜੀ ਕੰਮ ਬਿਮਾਰੀ ਚਲੋ ਪਰ ਗੱਲ ਇਹ ਆ ਉਹ ਜੀ ਮਿਸਟਰ ਉਹ ਆਮ ਆਦਮੀ ਉਹਨਾਂ ਚ ਰਿਸਕੇ ਦੇ ਨਾਦਰ ਸਰਕਾਰ ਵੀ ਸੀ ਉਹਨਾਂ ਚੋਂ ਟਿਚਰਾਂ ਕਰਦੇ ਸੀ ਉਹਨਾਂ ਚੋਂ ਸਾਨੂੰ ਸਵਾਲ ਕਰਦੇ ਸੀ ਖੜਾ ਸਵਾਦ ਆਉਂਦਾ ਸੀ ਤਾੜੀਆਂ ਵੱਜਦੀਆਂ ਸੀ ਕਿਉਂਕਿ ਜ਼ਿੰਮੇਵਾਰੀ ਪਈ ਨਹੀਂ ਸੀ ਜਦੋਂ ਜ਼ਿੰਮੇਵਾਰੀ ਪਈ ਹੁਣ ਪੰਜਾਲੀ ਪਈ ਤੁਸੀਂ ਲੱਖਾਂ ਦੀਆਂ ਗੱਲਾਂ ਭਾਲਦੇ ਹੋ ਕੀ ਮਾਵਾ ਭੈਣਾਂ ਨੂੰ ਵਾਦਾ ਕੀਤਾ ਸੀ ਜਿਹੜਾ ਬੰਦਾ ਹਜ਼ਾਰ ਨਹੀਂ ਦੇ ਸਕਿਆ ਹਜ਼ਾਰ ਤੁਸੀਂ ਭਾਲਦੇ ਹੋ ਤੁਹਾਨੂੰ 20 20000 50000 ਦੇ ਦੂ ਤੁਸੀਂ ਆਪਸ ਅੰਦਾਜ਼ਾ ਲਾ ਲਓ ਜਿਹੜਾ ਹਜ਼ਾਰ ਨਹੀਂ ਦੇ ਸਕਿਆ ਉਹ ਆਪਾਂ ਨੂੰ ਨੁਕਸਾਨ ਦੇ ਦੂ ਫਸਲਾਂ ਦਾ ਮੈਂ ਕੋਈ ਬਾੜੀ ਸਿਆਸੀ ਗੱਲ ਚਲੋ ਕਰਨੀ ਨਹੀਂ ਇਹ ਕਹਿਣ ਨੂੰ ਬੜਾ ਕੁਛ ਰੋਜ਼ ਅਸੀਂ ਉਧਰ ਰਾਹੁਲ ਗਾਂਧੀ ਜੀ ਨੇ ਹੁਣ ਆਗੇ ਉਹ ਕਹਿੰਦੇ ਮੇਰੇ ਪਾ ਕਾਂਗਰਸ ਚ ਮੈਨੂੰ ਪਤਾ ਤਿੰਨ ਤਰ੍ਹਾਂ ਦੇ ਘੋੜੇ ਆ ਕਾਂਗਰਸ ਦੇ ਲੰਗੜੇ ਵੀ ਨੇ ਵਿਆਹ ਵਾਲੇ ਵੀ ਨੇ ਰੇਸ ਵਾਲੇ ਵੀ ਗਿਆ ਨਾ ਇਹ ਅੱਜ ਰਾਹੁਲ ਗਾਂਧੀ ਜੀ ਜਦੋਂ ਪਾਣੀ ਵੀ ਸੁੱਕ ਗਿਆ ਬਰੰਸ਼ ਅੰਸੂ ਵੀ ਸੋਗੇ ਹੁਣ ਆਗੇ ਉਹ ਕਿਹੜੇ ਦੇਸ਼ ਬੇਸ ਸੀ ਸੈਰ ਕਰਨ ਮਲੇਸ਼ੀਆ ਸੀ ਉਧਰ ਵਾਈਸ ਪ੍ਰੈਜ਼ੀਡੈਂਟ ਨੂੰ ਖੜੇ ਕਰਕੇ ਕੀ ਵੋਟਾਂ ਕਾਂਗਰਸ ਦੀਆਂ ਹੀ ਪੈ ਗਈਆਂ ਬੀਜਪੀ ਆਪ ਦੀਆਂ ਵੀ ਗਈਆਂ ਇਸ ਕਰਕੇ ਮੇਰਾ ਕਹਿਣ ਦਾ ਇਹ ਵੀ ਇਹ ਤਾਂ ਉਹ ਨੇ ਜਿਨ੍ਹਾਂ ਨੇ ਮੋਦੀ ਇੱਕ ਜਿਹੜਾ ਮੌਕੇ ਤੇ ਖੜਦਾ ਐਵੇਂ ਨਹੀਂ ਅ ਡ੍ਰੰਪ ਵੱਡੇ ਵੱਡੇ ਬਹੁਤ ਵੱਡੇ ਲੀਡਰ ਨੇ ਤਾਕਤ ਆ ਦੁਨੀਆ ਦੀ ਪਰ ਮੋਦੀ ਹੱਥ ਕੰਤੇ ਦੀ ਹੁਣ ਨੇ ਡ੍ਰੰਪ ਦਾ ਚੱਕਦਾ ਵੀ ਮੈਂ ਕਿਸਾਨਾਂ ਦਾ ਨੁਕਸਾਨ ਨਹੀਂ ਹੋਣ ਦੇਣਾ ਕਹਿੰਦਾ ਮੇਰਾ ਸਭ ਤੋਂ ਦੁੱਧ ਲੋ ਸਤੋਂ ਫਸਲਾਂ ਸਾਤੋਂ ਲੋ ਉਹ ਕਹਿੰਦਾ ਨਾ ਇਸ ਕਰਕੇ ਯਕੀਨ ਰੱਖਿਓ ਵਿਸ਼ਵਾਸ ਰੱਖਿਓ ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਆ ਸਾਡੀ ਸਾਡੀ ਟੀਮ ਬੈਠੀ ਆ ਅਸੀਂ ਤੁਹਾਡੇ ਚ ਹੀ ਰਹਿਣਾ ਹੈ ਇਹਨਾਂ ਨੇ ਤੁਹਾਡੇ ਚ ਹੀ ਰਹਿਣਾ ਕਿਤੇ ਭੱਜ ਨਹੀਂ ਸਕਣਾ ਇਹਨਾਂ ਆਂਗੂ ਨਹੀਂ ਦੀ ਗੱਲਾਂ ਕਰਕੇ ਬੜੇ ਸੋਚ ਸਮਝ ਕੇ ਮੈਂ ਕਹਿ ਰਿਹਾ ਇੱਕ ਲੌਂਗ ਟਰਮ ਪ੍ਰੋਗਰਾਮ ਆ ਜਿਹੜਾ ਇਹਦਾ ਕਿਵੇਂ ਇਹ ਜਿਹੜੀ ਸੇਮ ਆ ਅੱਜ ਮੈਂ ਤੁਹਾਨੂੰ ਦੱਸਾਂ ਪਿਛਲੇ ਪਿੰਡ ਬਜ਼ੁਰਗਾਂ ਦਾ ਦੇਖ ਨਹੀਂ ਹੁੰਦਾ ਵੀ ਯਾਰ ਅਸੀਂ ਪੰਜਾਬ ਚ ਖੜੇ ਕੀ ਹਾਲ ਹੋ ਗਿਆ ਇਹ ਅਸੀਂ ਦੂਜੇ ਤੱਕਨੇ ਆਪਣੇ ਮਨ ਕੜੇ ਕਰਕੇ ਖੜੇ ਹਾਂ ਜਿਵੇਂ ਮੈਂ ਮੇਰਾ ਭਰਾ ਕਿਥੇ ਜੀ ਬੋਲ ਰਿਹਾ ਸੀ ਨੌਜਵਾਨ ਬੋਲ ਇਹਦਾ ਚੱਲਣਾ ਭਈ ਸਾਡੇ ਕੋਲ ਭਾਈ ਜਵੈਨਾ ਠੇਕੇ ਤੇ ਲਈਆਂ ਨੇ ਕਿ ਸਾਡਾ ਕੀ ਬਣੂਗਾ ਜੇ ਉਹਨਾਂ ਨੇ 3 ਕਿਲਾ 2 ਕਿਲਾ ਆਪਦੇ ਤੇ 10 ਕਿਲੇ ਹੋਰ ਲੈ ਲਏ ਉਹਨਾਂ ਦਾ ਕੀ ਬਣੂਗਾ ਇਸ ਕਰਕੇ ਬਿਲਕੁਲ ਫਿਕਰ ਨਹੀਂ ਕਰਨਾ ਤੋਡੇ ਲਈ ਪਾਰਟੀ ਵੀ ਖੜੂਗੀ ਸਭ ਕੁਝ ਕਰਾਂਗੇ ਬਾਕੀ ਸੂਬੇ ਦੀਆਂ ਸਰਕਾਰਾਂ ਚੀਫ ਮਿਨਿਸਟਰ ਨੇ ਜਿਹੜੇ 10-10 ਵੀ ਵੀ ਉਹਨਾਂ ਨੂੰ ਵੀ ਉਹਨਾਂ ਦੀਆਂ ਵੀ ਡਿਊਟੀਆਂ ਲੱਗੀਆਂ ਉਹ ਵੀ ਆਪਣੇ ਸਾ ਬਦਦ ਕਰਨਗੇ ਹਰ ਤਰ੍ਹਾਂ ਜਦੋਂ ਅਸੀਂ ਬਾਰਡਰਾਂ ਤੇ ਮਰਦੇ ਆ ਅਸੀਂ ਬਾਰਡਰਾਂ ਤੇ ਸਭ ਕੁਝ ਕਰਦੇ ਆ ਪੰਜਾਬ ਵਾਲੇ ਸਾਡੇ ਲਈ ਕਿਉਂ ਨਹੀਂ ਆ ਉੱਥੇ ਤੇ ਮੈਂ ਕੁਝ ਦਿਨਾਂ ਬਾਅਦ ਹੀ ਅਸੀਂ ਦੁਬਾਰਾ ਕਿਉਂਕਿ ਇਸ ਵੇਲੇ ਬਹੁਤ ਹਜੇ ਸਾਰੇ ਤੁਸੀਂ ਬੋਝ ਥੁਲੇ ਕਿਉਂਕਿ ਹਜੇ ਕੁਝ ਨਹੀਂ ਦਿਖ ਰਿਹਾ ਹੁਣ ਪਾਣੀ ਕੱਢਣ ਦੇ ਜਿਹੜੇ ਪ੍ਰਬੰਧ ਨੇ ਉਹਦੇ ਲਈ ਤੁਹਾਨੂੰ ਇਸ ਵੇਲੇ ਮੋਟਰਾਂ ਜਾਂ ਪਾਈ ਜਾਂ ਉਹਦਾ ਕੀ ਹਾਲ ਹੈ ਪਾਈਪ ਲਾਈਨ ਦੇ ਦੀ ਕਿੱਟੂ ਕਿੱਟ 10 ਕਿਲੋਮੀਟਰ ਲੱਗੀ ਹੈ ਪਾਣੀ ਚਾਹੀਦਾ ਫਿਰ ਪਾਣੀ ਨਿਕਲੋ ਜੀ ਫਿਰ ਪਾਣੀ ਨਿਕਲਦਾ ਜੀ ਤੁਹਾਨੂੰ ਅਗਲੀ ਫਸਲ ਦੀ ਕੋਈ ਆਸ ਨਹੀਂ ਅੱਛਾ ਤੁਹਾਨੂੰ ਵੀ ਇੱਥੇ ਪੰਪ ਵੀ ਚਾਹੀਦੇ ਆ ਪਾਈਪ ਵੀ ਚਾਹੀਦੇ ਆ ਫਿਰ ਪਾਣੀ ਨਿਕਲਦੀ ਸਾਹੀ ਨੇ ਜੀ 10 ਕਿਲੋਮੀਟਰ ਦੂਰ ਜਾ ਕੇ ਪਾਣੀ ਸਿੱਟਾਂਗੇ ਫਿਰ ਅਸੀਂ ਅਗਲੀ ਫਸਲ ਵੀ ਅਜੇ ਤੱਕ ਆਪਾਂ ਕੋਈ ਇੰਤਜ਼ਾਮ ਐਸਾ ਕੀਤਾ ਨਹੀਂ ਸਿਰ 2 ਮਹੀਨੇ ਤੇ ਕੋਈ ਨਹੀਂ ਹੋਇਆ ਜੀ ਕੋਈ ਆਇਆ ਹੀ ਨਹੀਂ ਸਾ ਜੇ ਪਾਣੀ ਅੱਛਾ ਤੋ ਨੂੰ ਪਾਈਪ ਤੇ ਪੰਪ ਪਾਈ 77 ਕਿਲੋਮਟਰ 7 ਕਿਲੋ ਚਲੋ ਅਸੀਂ ਇਹ ਪ੍ਰੋਗਰਾਮ ਬਣਾਵਾਂਗੇ ਕਿਉਂਕਿ ਦਿਨ ਤੁਹਾਡੇ ਕੋਲ ਥੋੜੇ ਹੀ ਆ ਜੇ ਤਾਂ ਕਰ ਸਕੇ ਕਰ ਸਕੇ ਨਹੀਂ ਤਾਂ ਫਿਰ ਉਜੜੀ ਜਾਊ ਸਾਰਾ ਕੁਝ ਤੇ ਇਸ ਕਰਕੇ ਮਾਨ ਸਾਹਿਬ ਅਸੀਂ ਸਾਰੇ ਲੱਗ ਕੇ ਇਹਦੇ ਬਾਰੇ ਸੋਚਦੇ ਆ ਕਿਸ ਤਰੀਕੇ ਨਾਲ ਕਿਸੇ ਸੂਬੇ ਦੀ ਸਰਕਾਰ ਨੂੰ ਕਹਿ ਕੇ ਕਿਉਂਕਿ ਐਡਾ ਬੜਾ ਕੰਮ ਜੇ ਮੈਂ ਇਹ ਕੰਮ ਵੀ ਮੈਂ ਫਲਾਨੇ ਦੀ ਡਿਊਟੀ ਲਾਦਾ ਫਲਾਨਾ ਕਰ ਦੂਗਾ ਝੂਠ ਹੋਊ ਕਿਸ ਤਰੀਕੇ ਨਾਲ ਦੂਜੇ ਸੂਬਿਆਂ ਦੀ ਸਰਕਾਰ ਨਾਲ ਗੱਲ ਕਰਕੇ ਮਦਦ ਕਰਕੇ ਵੇਸ਼ਕ ਚੀਜ਼ਾਂ ਜਿਹੜੀਆਂ ਅਸੀਂ ਵਾਪਸ ਕਰਦਾਂਗੇ ਦੁਬਾਰਾ ਪਰ ਪਾਣੀ ਕੱਢਣ ਨੂੰ ਸਾਨੂੰ ਮਿਲਣ ਇਹ ਮੈਂ ਹੁਣ ਰਾਤ ਹੀ ਅਸੀਂ ਇੱਥੋਂ ਮੈਂ ਦਿੱਲੀ ਜਾਊਂਗਾ ਸਵੇਰੇ ਕਿ ਤਾਲਮੇਲ ਕਰਦੇ ਹਾਂ ਦੂਜੀਆਂ ਟੀਮਾਂ ਪਰਮਾਨੈਂਟ ਜਿਹੜਾ ਇਹ ਸਾਡਾ ਪਾਣੀ ਦਾ ਕੰਮ ਜਿਹੜਾ ਮੈਂ ਤੁਹਾਨੂੰ ਕਿਹਾ ਵੀ ਭਾਜੀਪੀ ਪਾਰਟੀ ਦਾ ਕੱਲ ਨੂੰ ਹੀ ਫਰੂ ਹੋ ਜਾਏਗਾ ਜਿਹਨੂੰ ਕਿਸੇ ਚੀਜ਼ ਦੀ ਵੀ ਜ਼ਰੂਰਤ ਆ ਅੱਗੇ ਮੱਛਰਦਾਨੀਆਂ ਆਂ ਅੱਗੇ ਪੱਖੇ ਆਂ ਅੱਗੇ ਰਜਾਈਆਂ ਆਂ ਕੰਬਲ ਨੇ ਉਹ ਸਾਰਾ ਕੁਝ ਟਾ ਕਾਕਾ ਕੰਬਲ ਖੜਾ ਇਹਨਾਂ ਨਾਲ ਤਾਂ ਸਾਰੇ ਫਰਕ ਕੋ ਦੇ ਦੂੰਗਾ ਉਸ ਕੋਈ ਕਮੀ ਨਹੀਂ ਗੋਦਾਮ ਭਰੇ ਪਏ ਆ ਜਲੰਧਰ ਸਾਰੇ ਚੀਫ ਮਿਨਿਸਟਰਾਂ ਨੇ ਇਹਨਾਂ ਸਮਾਨ ਭੇਜਿਆ ਪਿਆ ਕੋਈ ਕਮੀ ਨਹੀਂ ਤੁਹਾਨੂੰ ਤੁਸੀਂ ਲੈਣ ਵਾਲੇ ਲੈਣ ਵਾਲੇ ਬਣੋ ਕੋਈ ਕਮੀ ਨਹੀਂ ਪਰ ਮੈਨੂੰ ਪਤਾ ਪੰਜਾਬ ਦੇ ਲੋਕ ਇੰਨੇ ਗੈਰਤਮੰਦ ਨੇ ਜੇ ਉਹਨਾਂ ਕੋਲ ਚੀਜ਼ ਹੈਗੀ ਆ ਤਾਂ ਆ ਨਹੀਂ ਜੀ ਫੋਕੋ ਹੀ ਨਹੀਂ ਨਾ ਤੇ ਇਸ ਕਰਕੇ ਤਿੰਨ ਗੱਲਾਂ ਸਭ ਤੋਂ ਜ਼ਰੂਰੀ ਹੋਈਆਂ ਇੱਕ ਸੈਂਟਰ ਦੀਆਂ ਸਕੀਮਾਂ ਜਿਹੜੀਆਂ ਸਾਰੀਆਂ ਉੱਚ ਵੱਧਾ ਇੱਕ ਜਿਹੜਾ ਪਰਮਾਨੈਂਟ ਹੱਲ ਜਿਹੜਾ ਸੀਮ ਦਾ ਇੱਕ ਟੈਂਪਰੇਰੀ ਹੱਲ ਜਿਹੜਾ ਹੁਣ ਪਾਣੀ ਕੱਢਣਾ ਉਹਦੇ ਬਾਰੇ ਤੇ ਠੇਕੇਦਾਰਾਂ ਦਾ ਖਿਆਲ ਜਿਹੜਾ ਹਾਂ ਇਹ ਬੜੀ ਗੱਲ ਕੀਤੀ ਆ ਭਈ ਆ ਨੋਟ ਕਰੋ ਹਾਂ ਠੇਕੇਦਾਰੀ ਹੈ ਨਾ ਉਹਨਾਂ ਦਾ ਖਿਆਲ ਇਸ ਕੰਮ 'ਚ ਜਿਹੜਾ ਹੈ ਕੋਈ ਵੀ ਡੀਏਪੀ ਦੇ ਦਾ ਯੂਰੀਏ ਸਪੈਸ਼ਲ ਟ੍ਰੇਨਾਂ ਦੇ ਰੈਕ ਚਾਹੀ ਉਰੇ ਲੱਗਣ ਆ ਕੇ ਉਹ ਲਵਾਓ ਉਰੇ ਕੋਈ ਕਮੀ ਨਾ ਰਹੇ ਇਹ ਵੀ ਜਿਹੜੀ ਆ ਆਪਣੇ ਮਹਿਕਬੇ ਨਾਲ ਫਰਟੀਲਾਈਜ਼ਰ ਬੈਕ ਨਾਲ ਗੱਲ ਕਰਕੇ ਇਹ ਚ ਵੀ ਕਮੀ ਨਾ ਰਹੇ ਕੋਈ ਹੋਰ ਕੀ ਕਹਾਂ ਜੀ ਤੁਸੀਂ ਕਿ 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 ਉਹਨਾਂ ਦੇ ਪੈਸੇ ਫਸਲ ਬੀਮਾ ਯੋਜਨਾ ਸਾਡੇ ਲਾਗੂ ਨਹੀਂ ਹੈ ਜੀ ਉਹ ਵੀ ਉਹ ਵੀ ਉਹ ਵੀ ਉਹਨੂੰ ਵੀ ਲਾਗੂ ਕਰਾਉਣੀ ਹੈ ਕਿਉਂਕਿ 70% ਜ਼ਿੰਮੇਦਾਰ ਠੇਕੇ ਦੇ ਪੈੜੀ ਵਾਲੇ ਨੇ ਉੱਤੇ ਰੋਲੇ ਹੀ ਪੈਂਦਾ ਜੀ ਪੰਚਾਇਤਾਂ ਹੁੰਦੀਆਂ ਕਿੱਥੇ ਕਾਣੀ ਹੋ ਮੰਨ ਕੋਈ ਨਾ ਆਣਗੇ ਇਹ ਬਹੁਤ ਇੱਕ ਸੀਰੀਅਸ ਗੱਲ ਆ ਪੂਰੇ ਪੰਜਾਬ ਦਾ ਮਸਲਾ ਹੈ ਹੱਲ ਕੀ ਨਿਕਲੂਗਾ ਇਹ ਹਜੇ ਠੇਕੇਦਾਰੀ ਹੈ ਜਿਨ੍ਹਾਂ ਕੋਲ ਜ਼ਮੀਨ ਦੇ ਠੇਕੇ ਹੈ ਬਾਅਦ ਵਿੱਚ ਸਾਨੂੰ ਦਿੰਦੇ ਨਹੀਂ ਬਾਅਦ ਵਿੱਚ ਜਿੰਮੇਦਾਰ ਹੈ ਸਾਰਾ ਪਾਸੇ ਵੱਡੇ ਜਿੰਮੇਦਾਰ ਹੈ ਛੋਟੇ ਜਿੰਮੇਦਾਰ ਹੈ 80% ਇਹਦਾ ਮੈਨੂੰ ਕਿਸੇ ਕੋਲ 5 ਕਿੱਲੇ ਦੇ ਕੇ ਕਿਸੇ ਕੋਲ 5 ਕਿੱਲੇ ਸਾਰੀ ਜਗ੍ਹਾ ਇਹ ਗੱਲ ਹੋਈ ਆ ਸਾਰੇ ਆ ਕੇ ਦੱਸਣਗੇ ਮੇਰੇ ਕੋਲ ਹਜੇ ਮੈਂ ਐਵੇਂ ਝੂਠ ਬੋਲੂਗਾ ਜੇ ਵੀ ਮੇਰੇ ਕੋਲ ਹੱਲ ਹੋਵੇ ਅੰਬੀ ਇਹਨੂੰ ਕਿਵੇਂ ਕਰੀਏ ਉਹ ਹਜੇ ਮੇਰੇ ਦਿਮਾਗ 'ਚ ਵੀ ਕੋਈ ਇਹ ਗੱਲ ਆ ਨਹੀਂ ਰਹੀ ਵੀ ਕਿਵੇਂ ਹੋਊਗਾ ਤੁਹਾਡੇ ਦੀ ਤਾਂ ਗੁਜਾਰਿਸ਼ ਕੀਤੀ ਹੈ ਜੀ ਜਿਵੇਂ ਮਸਲਾ ਕਿਵੇਂ ਵੀ ਨਹੀਂ ਨਹੀਂ ਕਰਨਾ ਤਾਂ ਪਹੂਗਾ ਇਹ ਜੋ ਤੁਸੀਂ ਕਹਿ ਰਹੇ ਹੋ ਇਹਨਾਂ ਦਾ ਕਿਹੜਾ ਮਤਲਬ ਹੈ ਜੀ ਉੱਥੇ